ਕਿ ਪੰਜਾਬ ਦਾ ਮਜ਼ਦੂਰ ਚੁੱਪ ਜਿਹਾ ਜੀ, ਮੈਨੂੰ ਇਹ ਲੱਗ ਰਿਹਾ ਕਿ ਵੀ ਪੰਜਾਬ ਦਾ ਮਜ਼ਦੂਰ ਓਨਾ ਬੋਲਿਆ ਨਹੀਂ ਗਾ ਜੀ, ਕੀ ਕਾਰਨ?
ਦੇਖੋ ਜੀ, ਜਿਵੇਂ ਕਹਿੰਦੇ ਨਾ, ਕਈ ਵਾਰੀ ਨਾ ਇਦਾਂ ਹੁੰਦਾ ਵੀ ਹੱਥਾਂ ਨਾਲ ਦਿੱਤੀਆਂ ਗੰਢਾਂ ਨਾ ਮੂੰਹ ਨਾਲ ਨਹੀਂ ਖੁੱਲਦੀਆਂ। ਜਿਹੜਾ ਵੈਸੇ ਤਾਂ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਮਜ਼ਦੂਰ ਆ ਨਾ, ਦੁੱਖਾਂ ਤਕਲੀਫਾਂ ਤੇ ਮੁਸੀਬਤਾਂ ਤੇ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਸਮੁੱਚੇ ਭਾਰਤ ਦੇ ਵਿੱਚ, ਸੰਸਾਰ ਦੇ ਵਿੱਚ ਹੀ ਲਾ ਲਓ।
ਹਾਂਜੀ, ਸਮੁੱਚੇ ਸੰਸਾਰ 'ਚ ਹੀ ਹੈ ਜੀ।
ਜੇ ਤੁਸੀਂ ਮਜ਼ਦੂਰ ਦਾ ਪਿਛਲਾ ਇਤਿਹਾਸ ਵੇਖ ਲਓਗੇ, ਚਾਹੇ ਹਜ਼ਾਰਾਂ ਸਾਲ ਪਿੱਛੇ ਜਾਓ, ਤੇ ਇੰਨੇ ਕੋਈ ਮਜ਼ਦੂਰ ਦੇ ਹਾਲਾਤ ਜਿੰਨੇ ਵਧੀਆ ਹੋਣੇ ਚਾਹੀਦੇ ਸੀ ਨਹੀਂ।
ਜੀ।
ਪਰ ਮੈਂ ਇਹ ਵੇਖ ਰਿਹਾ ਹਾਂ ਤੇ ਮੈਂ ਤੁਹਾਨੂੰ ਆਖਿਆ, ਕਈ ਵਾਰੀ ਇਦਾਂ ਹੁੰਦਾ ਵੀ ਅਸੀਂ ਨਾ ਕਿਸੇ ਵਾਸਤੇ ਜਿਹੜੇ ਟੋਏ ਪੱਟਦੇ ਆ ਤੇ ਸਾਨੂੰ ਉਹ ਟੋਏ ਦੇ ਵਿੱਚ ਆਪ ਹੀ ਡਿੱਗਣਾ ਪੈਂਦਾ। ਸੀਰੀ ਸਾਂਝੀ ਵਾਲਾ ਰਿਸ਼ਤਾ ਸੀ ਪੰਜਾਬ ਦੇ ਮਜ਼ਦੂਰ ਦਾ ਕਿਸਾਨ ਦੇ ਨਾਲ।
ਜੀ।
ਕੀ ਹੋਇਆ ਕਿ ਕਿਸਾਨ ਨੂੰ ਜਿਹੜਾ ਹੈ ਅੰਨਦਾਤੇ ਦਾ ਦਰਜਾ ਦਿੱਤਾ ਗਿਆ।
ਹਾਂਜੀ, ਕਿਉਂਕਿ ਸਾਰੇ ਭਾਰਤ ਦਾ ਜੀ ਜੀ ਢਿੱਡ ਪਾਲਦਾ ਜੀ ਕਿਸਾਨ, ਤੇ ਅੰਨਦਾਤਾ ਹੈਗਾ ਜੀ।
ਅਹ ਕਿਸਾਨ ਅੰਨਦਾਤਾ।
ਹਾਂਜੀ ਹਾਂਜੀ।
ਤੇ ਫਿਰ ਮਜ਼ਦੂਰ ਕਾਹਤੋਂ ਨਹੀਂ ਅੰਨਦਾਤਾ? ਕਿਸਾਨ ਇਕੱਲਾ ਕਰਦਾ?
ਕਿਵੇਂ ਜੀ?
ਫੈਕਟਰੀਆਂ ਦੇ ਵਿੱਚ ਮਜ਼ਦੂਰ, ਮਿੱਲਾਂ 'ਚ ਮਜ਼ਦੂਰ, ਸ਼ੈਲਰਾਂ 'ਚ ਮਜ਼ਦੂਰ, ਭੱਠਿਆਂ ਤੇ ਮਜ਼ਦੂਰ, ਫੈਕਟਰੀ ਜਿੱਥੇ ਵੀ ਮੈਨੂੰ ਕੋਈ ਇਹੋ ਜਿਹਾ ਕੰਮ ਐ ਗਿਣਾ ਦਿਓ ਜਿੱਥੇ ਮਜ਼ਦੂਰ ਨਹੀਂਗਾ।
ਜੀ, ਹਾਂਜੀ, ਜੀ, ਜੀ,